ਅੱਜ ਦੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦੇ ਵਿੱਚ ਆਏ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਮਾਂ ਕੱਢ ਕੇ ਆਏ ਜੇ ਔਰ ਸਾਡੀ ਗੱਲ ਨੂੰ ਅੱਗੇ ਪਹੁੰਚਾਉਣ ਦੇ ਲਈ। ਮੇਰੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਸਾਥੀ ਸਰਦਾਰ ਸਰਵਣ ਸਿੰਘ ਜੀ ਪੰਧੇਰ, ਨਾਲ ਇਹਨਾਂ ਦੇ ਕਿਸਾਨ ਮਜ਼ਦੂਰ ਮੋਰਚੇ ਤੋਂ ਜਿਹੜੇ ਸਾਡੇ ਆਗੂ ਨੇ ਮੇਨ, ਨਾਲ ਦੁਆਬਾ ਯੂਨੀਅਨ ਤੋਂ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਜੀ, ਚਮਕੌਰ ਸਿੰਘ ਜੀ ਬ੍ਰਹਮਕੇ ਤੋਂ ਤੇ ਯੁਵਰਾਜ ਸਿੰਘ ਦਦਾਹੂਰ ਉਹ ਦੁਆ ਆਪਣਾ ਆਜ਼ਾਦ ਯੂਨੀਅਨ ਤੋਂ। ਇਹ ਸਾਡੇ ਸਾਥੀ ਜਿਹੜੇ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਨੇ ਤੇ ਜਿਹੜੀ ਪ੍ਰੈਸ ਕਾਨਫਰੰਸ ਦੀ ਅਗਲੀ ਕਾਰਵਾਈ ਹੈ, ਮੈਂ ਪੰਧੇਰ ਸਾਹਿਬ ਨੂੰ ਕਹੂੰਗਾ ਉਹ ਸ਼ੁਰੂ ਕਰ।
ਇੱਕ ਮਿੰਟ। ਬਹੁਤ ਬਹੁਤ ਧੰਨਵਾਦ ਜਿਹੜੀ ਪ੍ਰੈਸ ਇੱਥੇ ਪਹੁੰਚੀ ਆ। ਕਿਸਾਨ ਮਜ਼ਦੂਰ ਮੋਰਚੇ ਦਾ ਇਹ ਜਿਹੜਾ ਪੰਜਾਬ ਚੈਪਟਰ ਆ, ਉਹਨਾਂ ਨੇ ਜਿਹੜੀ ਬਲਦੇਵ ਸਿੰਘ ਜੀਰਾ ਦੀ ਅਗਵਾਈ ਵਿੱਚ ਪਿਛਲੇ ਦਿਨੀ ਮੀਟਿੰਗ ਹੋਈ ਸੀ ਟੋਲ ਪਲਾਜ਼ਾ ਦੇ ਨੇੜੇ, ਉਹਦੇ ਵਿੱਚ ਜਿਹੜੇ ਫੈਸਲੇ ਕੀਤੇ ਸੀਗੇ, ਉਸ ਫੈਸਲਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਦੱਸਣਾ ਸੀਗਾ ਵੀ ਆਹ ਕਿਸਾਨ ਮਜ਼ਦੂਰ ਮੋਰਚੇ ਦਾ ਚੈਪਟਰ ਪੰਜਾਬ ਜਿਹੜਾ ਵਾ ਉਹ ਆਹ ਚਾਹੁੰਦਾ ਹੈਗਾ। ਤੇ ਅੱਜ ਦੇ ਸਾਡੇ ਸਾਥੀਆਂ ਨੂੰ ਇੰਟਰੋਡਕਸ਼ਨ ਕਰਾਤਾ, ਜਿਵੇਂ ਚਮਕੌਰ ਸਿੰਘ ਜੀ ਉਸਮਾਨ ਵਾਲਾ, ਬੀਕੇਯੂ ਬਹਿਰਾਮਕੇ ਤੋਂ, ਮਨਜੀਤ ਸਿੰਘ ਜੀ ਰਾਏ, ਦਿਲਬਾਗ ਸਿੰਘ ਜੀ ਤੁਸੀਂ ਲੋਕਲ ਜਾਣਦੇ ਹੋ, ਸਾਡੇ ਬੀਕੇਯੂ ਆਜ਼ਾਦ ਦੇ ਦੱਦਾ ਹੂਰ ਸਾਹਿਬ ਆਏ ਹੋਏ ਨੇ। ਔਰ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਵੇਟ ਕਰ ਰਹੇ ਸੀ ਵੀ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਲਗਭਗ ਉਹਦੀ ਤਿਆਰੀ ਕਰ ਲਈ ਆ, ਉਹਦਾ ਖੱਲੜਾ ਜਿਹੜਾ ਵਾ ਲਗਭਗ ਇੱਕ ਮਹੀਨੇ ਤੋਂ ਪ੍ਰੈਸ 'ਚ ਆਇਆ ਹੋਇਆ, ਤੇ ਉਹਨੇ ਸਾਰੇ ਦੇਸ਼ ਦੇ ਸੂਬਿਆਂ ਕੋਲੇ ਰਾਇਵਾਂ ਮੰਗਣੀਆਂ ਸੀ ਵੀ ਤੁਹਾਡੀ ਕੀ ਰਾਏ ਵਾ, ਤੁਸੀਂ ਆਪਦੀ ਰਾਏ ਦਿਓ। ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਕਰਨਾ ਹੈਗਾ, ਉਹਦੇ ਤੇ ਪੰਜਾਬ ਸਰਕਾਰ ਨੇ ਜਿਹੜੀ ਪਹਿਲੀ ਡੇਟ ਅੱਠ ਨਵੰਬਰ ਨੂੰ ਲੰਘ ਕੇ ਗਈ ਆ, ਉਹਦੇ 'ਚ ਕੋਈ ਵੀ ਜਵਾਬ ਦਿੱਤਾ ਨਹੀਂ ਹੈਗਾ, ਕੋਈ ਜਵਾਬ ਨਹੀਂ ਦਿੱਤਾ ਹੈਗਾ। ਉਦੋਂ ਬਾਅਦ ਕੇਂਦਰ ਨੇ ਅੱਜ ਤੀਹ ਨਵੰਬਰ ਤੱਕ ਜਿਹੜਾ ਉਹਦਾ ਸਮਾਂ ਦੇ ਦਿੱਤਾ ਸੀਗਾ ਵੀ ਤੁਸੀਂ ਫਿਰ ਸੂਬੇ ਰਾਏ ਦੇਣਗੇ। ਔਰ ਅਜੇ ਤੱਕ ਜਿਹੜੇ ਤੁਹਾਡੇ ਲੁਧਿਆਣੇ ਤੋਂ ਬਿਜਲੀ ਮੰਤਰੀ ਨੇ ਸੰਜੀਵ ਅਰੋੜਾ ਜੀ, ਜਿਹੜੇ ਲਗਭਗ ਸੁਪਰ ਸੀਐਮ ਹੀ ਲੱਗਦੇ ਸਾਨੂੰ, ਸੁਪਰ ਸੀਐਮ ਨਾਲ ਇਹਨਾਂ ਦੀ, ਕਿਉਂਕਿ ਉਹ ਕਾਰਪੋਰੇਟ ਦੇ ਉਮੀਦਵਾਰ ਲਗਭਗ ਹੀ ਹੈਗੇ, ਉਹਨਾਂ ਦੇ ਬੰਦੇ ਪਹਿਲੋਂ ਰਾਜ ਸਭਾ ਦੇ ਸੀ, ਹੁਣ ਮੰਤਰੀ ਬਣ ਗਏ। ਉਹ ਦੋ ਚਾਰ ਵਾਰੀ ਜਦੋਂ ਪ੍ਰੈਸ ਨੇ ਬੋਲਿਆ ਹੈਗਾ ਮਾੜਾ ਮੋਟਾ, ਤਾਂ ਕਹਿੰਦੇ ਸਾਡੇ ਤੇ ਕੋਈ ਫਰਕ ਨਹੀਂ ਪੈਣਾ ਹੈਗਾ। ਤੇ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦੇ ਹਾਂ, ਲੁਧਿਆਣੇ ਦੀ ਪ੍ਰੈਸ ਸਾਹਮਣੇ ਆ ਜਾਵੇ, ਅਸੀਂ ਉਹਦੀ ਕੱਲੀ ਕੱਲੀ ਮੱਦ ਤੇ ਚਰਚਾ ਕਰ ਲੈਂਦੇ ਵੀ ਇਹਦਾ ਕਿੰਨਾ ਅਸਰ ਭੈੜਾ ਪੈਣਾ ਹੈਗਾ। ਤੋਂ ਪਹਿਲੋਂ ਐਲਾਨ ਕਰਤਾ, ਪ੍ਰੈਸ ਵਿੱਚ ਸਵਾਲ ਆਉਣੇ ਨੇ ਜਦੋਂ ਰੇਲਾਂ ਤੇ ਬੈਠੇ ਵੀ ਇਹ ਲੋਕਾਂ ਦੀ ਖੱਜਲ ਖਰਾਬੀ ਹੋ ਰਹੀ ਆ, ਪੰਜਾਬ ਦੇ ਵਿਕਾਸ ਨਾਲ ਗੱਲ ਆ ਰਹੀ ਆ। ਅਸੀਂ ਤਾਂ ਪਹਿਲੋਂ ਐਲਾਨ ਕਰ ਰਹੇ ਹਾਂ ਵੀ ਭਾਈ ਸਰਕਾਰ ਸਾਡੇ ਨਾਲ ਬਹਿ ਜੇ, ਟੇਬਲ ਤੇ ਬਹਿ ਕੇ ਸਾਡੇ ਨਾਲ ਪੰਜਾਬ ਵਾਲੀਆਂ ਮਸਲਿਆਂ ਦਾ ਹੱਲ ਕਰੇ, ਜਿਹੜੇ ਕੇਂਦਰ ਨਾਲ ਸੰਬੰਧਿਤ ਹੋਣਗੇ ਅਸੀਂ ਕੇਂਦਰ ਨਾਲ ਕਰਦੇ ਰਹਾਂਗੇ। ਤੇ ਜੇ ਸਰਕਾਰ ਗੱਲਬਾਤ ਲਈ ਵੀ ਨਹੀਂ ਸੱਦਦੀ, ਮਸਲੇ ਦਾ ਹੱਲ ਵੀ ਨਹੀਂ ਕਰਦੀ, ਫਿਰ ਸਾਡੇ ਕੋਲ ਚਾਰਾ ਕੋਈ ਨਹੀਂ ਹੋਗਾ, ਕਿਉਂਕਿ ਸਾਡਾ ਕਰੋੜਾਂ ਦਾ ਸਮਾਨ ਜਿਹੜਾ ਵਾ ਉਹ ਗਾਇਬ ਆ। ਔਰ ਇਹਨਾਂ ਦੇ ਜਿਹੜੇ ਮੰਤਰੀ ਨੇ ਜਾਂ ਐਮਐਲਏ ਸਾਹਿਬਾਨ ਨੇ, ਜਿੱਦਾਂ ਗੁਰਲਾਲ ਘਨੌਰ ਸੀਗਾ ਐਮਐਲਏ, ਉਹਦੇ ਉਹਦੇ ਰਿਸ਼ਤੇਦਾਰਾਂ ਕੋਲ ਟਰਾਲੀਆਂ ਲੱਭ ਗਈਆਂ। ਫਿਰ ਹੁਣ ਜਿਹੜਾ ਨਾਭੇ ਦੇ ਵਿੱਚ, ਠੀਕ ਆ, ਜਿਹੜਾ ਈਓ ਸੀਗਾ ਉਹਦੇ ਕੋਠੀ ਦੇ ਹੇਠੋਂ ਟਰਾਲੀਆਂ ਦਾ ਸਮਾਨ ਲੱਭ ਗਿਆ। ਔਰ ਜਿਹੜਾ ਆਪਣਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਉਸ ਕਾਉਂਸਲਰ ਸੀਗਾ, ਉਹਦੇ ਉਹਦੇ ਉਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਬਰਾਮਦ ਹੋ ਗਈਆਂ। ਇਹ ਛੋਟਾ ਮਸਲਾ ਨਹੀਂ ਹੈਗਾ, ਬਹੁਤ ਵੱਡਾ ਮਸਲਾ। ਔਰ ਉਹਦੇ ਮੋਰਚੇ ਨਾਲ ਬਾਰਾਂ ਮੰਗਾਂ ਸਾਡੀਆਂ ਸ਼ੰਭੂ ਖਨੌਰੀ ਨਾਲ ਜੁੜੀਆਂ ਹੋਈਆਂ ਸੀਗੀਆਂ, ਅਜੇ ਤੱਕ ਉਹਦਾ ਕੋਈ ਸਿਰੇ ਲਾਇਆ ਨਹੀਂ ਗਾ। ਸਰਕਾਰ ਜੇ ਗੱਲਬਾਤ ਕਰੂਗੀ, ਗੱਲਬਾਤ ਨਾਲ ਮਸਲੇ ਦਾ ਹੱਲ ਕਰੂਗੀ, ਵਧੀਆ ਗੱਲ ਆ। ਹੁਣ ਮੀਟਿੰਗ ਸੱਦਣੀ ਆ ਨਹੀਂ ਸੱਦਣੀ, ਸਰਕਾਰ ਦੀ ਮਰਜ਼ੀ ਦਾ ਸਵਾਲ।
ਜੀ। ਲਗਭਗ ਪੰਧੇਰ ਸਾਹਿਬ ਨੇ ਸਾਰਾ ਬਰੀਫ ਕਰੀ ਦਿੱਤਾ। ਮੈਂ ਥੋੜਾ ਜਿਹਾ, ਕਿਉਂਕਿ ਕੁਝ ਦਿਨ ਪਹਿਲਾਂ ਦੁਆਬੇ ਦੀਆਂ ਜਥੇਬੰਦੀਆਂ ਨੇ ਔਰ ਮਾਝੇ ਦੀਆਂ ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਸੀ ਗੰਨੇ ਨੂੰ ਲੈ ਕੇ, ਗੰਨੇ ਦੇ ਰੇਟ ਨੂੰ ਲੈ ਕੇ, ਮਿੱਲਾਂ ਚਲਾਉਣ ਨੂੰ ਲੈ ਕੇ, ਔਰ ਉਹਦੇ ਵਿੱਚ ਪਿਛਲੇ ਛੇ ਨਵੰਬਰ ਤੋਂ ਅਸੀਂ ਸਰਕਾਰ ਨੂੰ ਪੀਸੀ ਕਰਕੇ ਵੀ ਅਗਾਹ ਕੀਤਾ। ਸੱਤ ਤਰੀਕ ਨੂੰ ਡੀਸੀ ਸਾਹਿਬਾਨਾਂ ਦੇ ਮੰਗ ਪੱਤਰ ਦਿੱਤੇ। ਉਸ ਤੋਂ ਇਲਾਵਾ ਅਸੀਂ ਅਠਾਰਾਂ ਤਰੀਕ ਨੂੰ ਤਿੰਨ ਘੰਟੇ ਵਾਸਤੇ ਡੀਸੀ ਦਫ਼ਤਰਾਂ ਤੇ ਲਗਭਗ ਧਰਨੇ ਵੀ ਦਿੱਤੇ ਪੰਜ ਜ਼ਿਲ੍ਹਿਆਂ ਤੇ। ਔਰ ਸਰਕਾਰ ਨੇ ਜਦੋਂ ਇੱਕੀ ਦਾ ਹਾਈਵੇ ਜਾਮ ਕਰਨਾ ਸੀ ਜਲੰਧਰ, ਤੇ ਸਰਕਾਰ ਨੇ ਸਾਡੇ ਕੋਲੋਂ ਮੀਟਿੰਗ ਕਰਕੇ ਸਮਾਂ ਮੰਗਿਆ। ਸਾਡੇ ਨਾਲ ਮੀਟਿੰਗ ਕੀਤੀ ਵੀਹ ਤਰੀਕ ਨੂੰ। ਮੀਟਿੰਗ ਕਰਕੇ ਐਡੀਸ਼ਨਲ ਚੀਫ ਸੈਕਟਰੀ ਐਗਰੀਕਲਚਰ ਨੇ ਮੀਟਿੰਗ ਕੀਤੀ ਔਰ ਉਹਨਾਂ ਨੇ ਸਾਨੂੰ ਆਖਿਆ ਕਿ ਸਾਨੂੰ ਚੌਵੀ ਤੱਕ ਦਾ ਸਮਾਂ ਦਿਓ ਤੇ ਅਸੀਂ ਰੇਟ ਔਰ ਡੇਟ ਦੋਵੇਂ ਅਨਾਉਂਸ ਕਰਾਵਾਂਗੇ। ਔਰ ਚੌਵੀ ਕੱਲ ਲੰਘ ਚੁੱਕੀ ਹੈ, ਅੱਜ ਪੱਚੀ ਲੰਘ ਚੱਲੀ ਹੈ, ਕਹਿ ਦਿਓ ਲੰਘ ਗਈ, ਪਰ ਹਾਲੇ ਤੱਕ ਸਰਕਾਰ ਵੱਲੋਂ ਗੰਨੇ ਦਾ ਰੇਟ ਔਰ ਡੇਟ।